ਨਵਜੋਤ ਸਿੰਘ ਸਿੱਧੂ ਪਹਿਲਾਂ ਬੀਜੇਪੀ ਛੱਡਣ ਦੀ ਵਜ੍ਹਾ ਦਾ ਪੂਰਾ ਖੁਲਾਸਾ ਕਰੇ, ਫਿਰ ਹੀ ਆਮ ਆਦਮੀ ਪਾਰਟੀ ਵਿੱਚ ਆਉਣ ਦੀ ਗੱਲ ਅੱਗੇ ਤੁਰੇਗੀ। ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਜਰਨੈਲ ਸਿੰਘ ਦਾ। ਉਹਨਾਂ ਨੇ ਇਹ ਬਿਆਨ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਵਿੱਚ ਕੀਤੇ ਗਏ ਪੰਜਾਬ ਡਾਇਲੋਗ ਪ੍ਰੋਗਰਾਮ ਦੇ ਦੌਰਾਨ ਦਿੱਤਾ।
ਸਿੱਧੂ ਸਾਹਿਬ ਜਿੱਦਣ ਆਫੀਸ਼ੀਅਲੀ ਕਹਿਣਗੇ ਅਸੀਂ ਕਿੱਥੇ ਜਾਣਾ ਨਹੀਂ ਜਾਣਾ, ਉਹਨਾਂ ਦੀ ਮਰਜ਼ੀ ਹੈ। ਤੇ ਇਹਨਾਂ ਨੂੰ ਪੁੱਛੋ ਬੀਜੇਪੀ ਛੱਡੀ ਕਿਉਂ ਹੈ, ਪਹਿਲੇ ਉਹਦਾ ਚੰਗੀ ਤਰ੍ਹਾਂ ਖੁਲਾਸਾ ਕਰਨ, ਪਹਿਲਾਂ ਤਾਂ ਉਹਨਾਂ ਨੂੰ ਇਹ ਕਰਨ ਦੀ ਲੋੜ ਹੈ।
ਪੰਜਾਬ ਡਾਇਲੋਗ ਪ੍ਰੋਗਰਾਮ ਨੂੰ ਕਾਫੀ ਵਿਦ ਕੈਪਟਨ ਪ੍ਰੋਗਰਾਮ the copy ਹੋਣ ਦੇ ਇਲਜ਼ਾਮਾਂ ਤੋਂ ਸਾਫ਼ ਇਨਕਾਰ ਕਰਦਿਆਂ ਆਮ ਆਦਮੀ ਪਾਰਟੀ ਦੇ ਆਗੂ ਕੰਵਰ ਸੰਧੂ ਨੇ ਕਿਹਾ ਕਿ ਉਲਟਾ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਹੀ ਪ੍ਰੋਗਰਾਮ ਦੀ ਨਕਲ ਕਰ ਰਹੇ ਨੇ। ਉਹਨਾਂ ਨੇ ਸਵਾਲ ਕੀਤਾ ਕਿ ਕੀ ਇਸ ਤੋਂ ਪਹਿਲਾਂ ਕਦੇ ਕੈਪਟਨ ਅਮਰਿੰਦਰ ਸਿੰਘ ਨੇ ਅਜਿਹਾ ਕੋਈ ਪ੍ਰੋਗਰਾਮ ਕੀਤਾ ਸੀ?
ਕਿ ਦਿੱਲੀ ਦੇ ਵਿੱਚ ਅਸੀਂ ਦਿੱਲੀ ਡਾਇਲੌਗ ਕੀਤਾ ਸੀਗਾ ਪਿਛਲੀਆਂ ਚੋਣਾਂ ਤੋਂ ਪਹਿਲਾਂ ਔਰ ਉਹ ਬੜਾ ਕਾਮਯਾਬ ਰਿਹਾ। ਉਹਦੇ ਬੇਸ ਦੇ ਉੱਤੇ ਲੋਕੀ ਸਾਡੇ ਨਾਲ ਜੁੜੇ ਔਰ ਲੋਕਾਂ ਨੇ ਸਾਨੂੰ ਉੱਥੇ ਸੱਤਰ ਤੋਂ ਸਤਾਹਠ ਸੀਟਾਂ ਜਿਤਾ ਕੇ ਦਿੱਤੀਆਂ ਸਾਨੂੰ। ਸੋ ਉਸੇ ਤਰਜ਼ ਦੇ ਉੱਤੇ ਅਸੀਂ ਪੰਜਾਬ ਦੇ ਵਿੱਚ ਡਾਇਲੌਗ ਕੀਤਾ। ਅਸੀਂ ਪਹਿਲਾਂ ਹੀ ਅਨਾਉਂਸ ਕਰਤਾ ਸੀ, ਆਲਮੋਸਟ ਛੇ ਮਹੀਨੇ ਪਹਿਲਾਂ ਅਨਾਉਂਸ ਕਰਤਾ ਸੀਗਾ ਕਿ ਅਸੀਂ ਇਸ ਤਰ੍ਹਾਂ ਦਾ ਡਾਇਲੌਗ ਜਿਹੜਾ ਵਾ ਉਹ ਪੰਜਾਬ 'ਚ ਕਰਨ ਜਾ ਰਹੇ ਹਾਂ। ਉਹਨਾਂ ਤੋਂ ਉਸ ਤੋਂ ਬਾਅਦ ਸੋਚਿਆ ਵਾ, ਸੋ ਇਹਦਾ ਸਾਨੂੰ ਉਹਨਾਂ ਨਕਲ ਕਰਨ ਦਾ ਮਤਲਬ ਹੀ ਨਹੀਂ ਪੈਦਾ ਹੁੰਦਾ। ਤੁਸੀਂ ਵੇਖ ਲਓ, ਕੈਪਟਨ ਸਾਹਿਬ ਨੇ ਦੋ ਹਜ਼ਾਰ ਬਾਰਾਂ 'ਚ ਵੀ ਚੋਣ ਲੜੀ ਸੀ, ਉਸ ਤੋਂ ਬਾਅਦ ਸੱਤ 'ਚ ਵੀ ਲੜੀ ਸੀ, ਦੋ ਹਜ਼ਾਰ ਦੋ 'ਚ ਵੀ ਲੜੀ ਸੀ। ਅੱਜ ਤੱਕ ਕਦੀ ਡਾਇਲੌਗ ਕੀਤਾ ਉਹਨਾਂ ਨੇ? ਅੱਜ ਤੱਕ ਕਦੀ ਉਹਨਾਂ ਨੇ ਕਾਫੀ ਪਿਆਈ ਲੋਕਾਂ ਨੂੰ?
ਬਸੀ ਪਠਾਣਾ ਦੇ ਵਿੱਚ ਕੀਤੇ ਗਏ ਪੰਜਾਬ ਡਾਇਲੋਗ ਪ੍ਰੋਗਰਾਮ ਦੇ ਵਿੱਚ ਆਮ ਆਦਮੀ ਪਾਰਟੀ ਨੇ ਦਲਿਤ ਵਰਗ ਦੇ ਲੋਕਾਂ ਨਾਲ ਗੱਲਬਾਤ ਕਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ, ਜਿਨ੍ਹਾਂ ਨੂੰ ਪਾਰਟੀ ਆਪਣੇ ਮੈਨੀਫੈਸਟੋ ਦੇ ਵਿੱਚ ਸ਼ਾਮਲ ਕਰੇਗੀ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਨੌਜਵਾਨਾਂ ਦੇ ਲਈ ਯੂਥ ਮੈਨੀਫੈਸਟੋ ਜਾਰੀ ਕੀਤਾ ਸੀ।